ਸਿਮਰਨ ਦੇ ਰੋਣ ਦੀ ਆਵਾਜ਼ ਸੁਣ ਕੇ ਮਨਜੀਤ ਵੀ ਕਾਹਲੀ ਨਾਲ ਰਸੋਈ ਵਿੱਚੋਂ ਕਮਰੇ ਵਿੱਚ ਆ ਗਈ। ਸੀਤੋ ਪਹਿਲਾਂ ਹੀ ਉਹਨੂੰ ਚੁੱਕ ਕੇ ਚੁੱਪ ਕਰਾਉਣ ਦਾ ਯਤਨ ਕਰ ਰਹੀ ਸੀ। ਇਹਨੂੰ ਕੀ ਹੋਇਆ? ਮੈਂ ਹੁਣੇ ਤਾਂ ਸੁਲਾ ਕੇ ਗਈ ਸੀ। ਮਨਜੀਤ ਨੇ ਬੱਚੀ ਨੂੰ ਗੋਦ ਵਿੱਚ ਲੈਂਦੇ ਹੋਏ ਕਿਹਾ। ਤੇਰੇ ਪਾਪਾ ਜੀ ਨਾਲ ਜ਼ਮੀਨ ਦੀ ਗੱਲ ਕਰਦੀ, ਮੈਂ ਜ਼ੋਰ ਨਾਲ ਬੋਲ ਪਈ। ਕੱਚੀ ਨੀਂਦੀ ਹੁਣ ਤਾਂ ਉੱਠ ਗਈ ਹੋਣੀ ਐ। ਸੀਤੋ ਬੋਲਦੀ ਹੋਈ ਸਿਰ ਫੜ ਕੇ ਬੈਠ ਗਈ। ਕੀ ਹੋਇਆ ਬੀਜੀ? ਹੋਣਾ ਕੀ ਹੈ, ਜਵਾਬ ਦੇ ਦਿੱਤਾ। ਅਖੇ ਮੈਨੂੰ ਨਹੀਂ ਚਾਹੀਦੀ। ਸਾਰੀ ਜ਼ਿੰਦਗੀ ਆਹੀ ਕੁਛ ਕਰਦਿਆਂ ਦੀ ਬੀਤ ਗਈ। ਹਰ ਚੀਜ਼ ਨੂੰ ਬੋਲ ਦਿੰਦੇ ਆ, ਮੈਨੂੰ ਨਹੀਂ ਚਾਹੀਦੀ। ਜੱਦੀ ਜਾਇਦਾਦ ਤਾਂ ਸਾਰੀ ਦੁਨੀਆ ਲੈਂਦੀ ਹੈ, ਤਾਂ ਮੇਰੇ ਨਿਆਣਿਆਂ ਦਾ ਹੱਕ ਹੈ। ਇਹ ਤਾਂ ਨਹੀਂ ਛੱਡਣ ਲੱਗੀ, ਜੋ ਮਰਜ਼ੀ ਹੋ ਜਾਵੇ, ਭਾਵੇਂ ਕਚਹਿਰੀ ਜਾਣਾ ਪਵੇ। ਦੋ ਤਿੰਨ ਦਿਨ ਘਰ ਵਿੱਚ ਬਹਿਸ ਚੱਲਦੀ ਰਹੀ। ਆਖਿਰਕਾਰ ਬਲਦੇਵ ਸਿੰਘ ਨੇ ਪਹਿਲਾਂ ਪਿੰਡ ਜਾਣ ਦਾ ਫੈਸਲਾ ਕੀਤਾ। ਉਹ ਸਵੇਰ ਦਾ ਸਾਰ ਪਿੰਡ ਪਹੁੰਚ ਗਿਆ। ਘਰ ਬੇਬੇ ਵਿਹੜੇ ਵਿੱਚ ਬੈਠੀ ਹੋਈ ਸੀ। ਬਲਦੇਵ ਸਿੰਘ ਨੇ ਮਾਂ ਨੂੰ ਮੱਥਾ ਟੇਕਿਆ। ਬੇਬੇ ਸਮਝ ਗਈ ਸੀ ਕਿ ਉਹ ਕਿਸ ਕੰਮ ਆਇਆ, ਪਰ ਅਣਜਾਣ ਜਿਹੀ ਬਣ ਕੇ ਉਹ ਬੋਲੀ, ਪੁੱਤ ਤੂੰ ਸਵੇਰੇ ਸਵੇਰੇ ਕਿੱਧਰੋਂ? ਸਭ ਸੁੱਖ ਸੁੱਖ ਆ? ਬੇਬੇ, ਜੇ ਸੁੱਖ ਹੁੰਦੀ ਤਾਂ ਮੈਂ ਕਾਹਨੂੰ ਆਉਣਾ ਸੀ ਸਵੇਰੇ ਸਵੇਰੇ? ਬੇਬੇ, ਮੈਂ ਤੇਰਾ ਪੁੱਤ ਨਹੀਂ? ਮੇਰੇ ਤੋਂ ਕੀ ਗਲਤੀ ਹੋ ਗਈ ਜੋ ਮੇਰੇ ਹੱਥ ਵੱਢ ਦਿੱਤੇ? ਮੇਰਾ ਕੁਛ ਨਹੀਂ ਇਸ ਘਰ ਵਿੱਚ? ਬੇਬੇ ਬੋਲੀ, ਮੈਂ ਕੀ ਜਾਣਾ, ਕਰ ਲਵੋ ਹਿਸਾਬ ਦੋਨੋਂ ਜਾਣੇ, ਜੋ ਦੇਣਾ ਦੇ ਦੇਵੋ, ਜੋ ਲੈਣਾ ਲੈ ਲਵੋ। ਪਰ ਬੇਬੇ, ਮੇਰੇ ਕੋਲ ਕੀ ਹੈ ਜੋ ਮੈਂ ਦੇਵਾਂ? ਦੋਵਾਂ ਦੀ ਆਵਾਜ਼ ਸੁਣ ਛਿੰਦਾ ਅੰਦਰੋਂ ਬਾਹਰ ਆ ਕੇ ਬੋਲਿਆ, ਸਾਹਬ ਕੀ ਕਰਨਾ, ਬੁੜਾ ਮੇਰੇ ਨਾਂ ਲਗਵਾ ਗਿਆ ਜ਼ਮੀਨ, ਬਾਕੀ ਦੀ ਜੋ ਹਿੱਸੇ ਆਉਂਦਾ ਲੈ ਲਵੋ, ਬੇਬੇ ਦਾ ਤੇ ਕੁੜੀਆਂ ਦਾ ਹਿੱਸਾ ਮੈਂ ਰੱਖਣਾ। ਇਹ ਉਹੀ ਛਿੰਦਾ ਸੀ ਜਿਸ ਨੂੰ ਨੌਕਰੀ ਤੇ ਵੀ ਬਲਦੇਵ ਸਿੰਘ ਨੇ ਲਗਵਾਇਆ ਸੀ। ਉਹਦੀ ਹਰ ਮੁਸੀਬਤ ਨੂੰ ਦੂਰ ਕਰਨਾ ਬਲਦੇਵ ਸਿੰਘ ਨੇ ਆਪਣੀ ਜ਼ਿੰਮੇਵਾਰੀ ਸਮਝਦਾ ਸੀ। ਛਿੰਦਾ ਵੀ ਅੱਜ ਤੋਂ ਪਹਿਲਾਂ ਆਪਣੇ ਭਰਾ ਨਾਲ ਐਵੇਂ ਕਦੇ ਨਹੀਂ ਸੀ ਬੋਲਿਆ। ਜਾਇਦਾਦ ਦੇ ਲਾਲਚ ਨੇ ਉਸ ਨੂੰ ਅੰਨ੍ਹਾ ਕਰ ਦਿੱਤਾ ਸੀ। ਬਲਦੇਵ ਸਿੰਘ ਬਿਨਾਂ ਕੁਝ ਬੋਲੇ ਆਪਣੀ ਵੱਡੀ ਭੈਣ ਦੇ ਕੋਲ ਗਿਆ ਅਤੇ ਉਸ ਨੂੰ ਸਾਰੀ ਗੱਲ ਦੱਸੀ। ਭੈਣ ਨੇ ਵੀ ਆ ਕੇ ਛਿੰਦੇ ਨੂੰ ਬਹੁਤ ਸਮਝਾਇਆ, ਪਰ ਛਿੰਦਾ ਟਸ ਤੋਂ ਮਸ ਨਾ ਹੋਇਆ। ਆਖਣ ਲੱਗਿਆ, ਮੇਰੇ ਦੋਹਾਂ ਹੱਥਾਂ ਵਿੱਚ ਲੱਡੂ ਆ, ਜਿਹਦੇ ਵਿੱਚ ਹਿੰਮਤ ਆ ਖੋਹ ਲਵੇ। ਕਾਕਾ, ਅਸੀਂ ਕੀ ਖੋਹਣਾ, ਰੱਬ ਖੋਹੂ। ਕਹਿੰਦੇ ਹੋਏ ਵੱਡੀ ਭੈਣ ਵਿਹੜੇ ਤੋਂ ਬਾਹਰ ਨਿਕਲ ਆਈ ਅਤੇ ਦੋਵੇਂ ਭੈਣ ਭਰਾ ਨਿਰਾਸ਼ ਵਾਪਸ ਪਰਤ ਗਏ। ਅਗਲੇ ਦਿਨ ਬਲਦੇਵ ਸਿੰਘ ਮਨਜੀਤ ਦੇ ਪਿਤਾ ਜੀ ਨੂੰ ਮਿਲਿਆ, ਜੋ ਡੀਸੀ ਆਫਿਸ ਵਿੱਚ ਨੌਕਰੀ ਕਰਦੇ ਸਨ। ਸਾਰੀ ਗੱਲਬਾਤ ਸੁਣਨ ਤੋਂ ਬਾਅਦ ਮਨਜੀਤ ਦੇ ਪਿਤਾ ਜੀ ਨੇ ਕਿਹਾ, ਤੁਸੀਂ ਵਕੀਲ ਕਰਕੇ ਕੇਸ ਫਾਈਲ ਕਰ ਦਿਓ, ਕੇਸ ਤੁਹਾਡੇ ਹੱਕ ਵਿੱਚ ਹੀ ਹੋਵੇਗਾ, ਬਸ ਪ੍ਰੂਫ ਚਾਹੀਦੇ ਨੇ ਜਿਸ ਤੋਂ ਸਾਬਿਤ ਹੋ ਜਾਵੇ ਕਿ ਜੋ ਅੰਗੂਠਾ ਛਿੰਦੇ ਨੇ ਲਗਵਾਇਆ ਸੀ ਉਹ ਝੂਠਾ ਹੈ। ਬਲਦੇਵ ਸਿੰਘ ਨੇ ਇੱਕ ਨਾਮੀ ਵਕੀਲ ਕਰਕੇ ਕੇਸ ਫਾਈਲ ਕਰ ਦਿੱਤਾ ਅਤੇ ਵਾਪਸ ਆਪਣੇ ਘਰ ਪਰਤ ਆਇਆ। ਭੈਣਾਂ ਨੇ ਵੀ ਬਲਦੇਵ ਸਿੰਘ ਦਾ ਸਾਥ ਦਿੱਤਾ।
ਪਰ ਸ਼ਿੰਦਾ ਬਹੁਤ ਲੰਘਿਆ ਹੋਇਆ ਸੀ। ਉਸਨੇ ਪੈਸੇ ਦੇ ਕੇ ਬਲਦੇਵ ਸਿੰਘ ਦੇ ਖਿਲਾਫ ਗਵਾਹ ਵੀ ਖੜ੍ਹੇ ਕਰ ਲਏ। ਸ਼ਿੰਦਾ ਕਚਹਿਰੀ ਜਾਂਦਾ ਅਤੇ ਅਗਲੀ ਤਰੀਕ ਪਵਾ ਵਾਪਸ ਆ ਜਾਂਦਾ। ਬਲਦੇਵ ਸਿੰਘ ਹਰ ਵਾਰੀ ਦੋ ਘੰਟੇ ਦਾ ਸਫ਼ਰ ਕਰਕੇ ਜਾਂਦਾ, ਤਰੀਕ ਲੈ ਕੇ ਵਾਪਸ ਪਰਤ ਜਾਂਦਾ। ਇਸ ਵਿੱਚ ਬਲਦੇਵ ਸਿੰਘ ਨੇ ਸਬੂਤਾਂ ਦੇ ਤੌਰ ਤੇ ਆਪਣੇ ਚਾਚੇ ਦਾ ਅੰਗੂਠਾ ਲੱਗਿਆ ਕਾਗਜ਼, ਜੋ ਇੱਕ ਆਫਿਸ ਵਿੱਚ ਨੌਕਰੀ ਕਰਦੇ ਸਮੇਂ ਤਨਖਾਹ ਲੈਣ ਲਈ ਲਗਾਇਆ ਸੀ, ਆਪਣੇ ਰਸੂਖ ਸਦਕਾ ਕਢਵਾ ਲਿਆ। ਸਰਕਾਰੀ ਪੇਪਰ ਸੀ, ਜਿਸ ਨੂੰ ਝੁਠਲਾਉਣਾ ਨਾਮੁਮਕਿਨ ਸੀ ਅਤੇ ਪਿੰਡ ਵਿੱਚ ਦੋ ਗਵਾਹ ਵੀ ਖੜ੍ਹੇ ਕਰ ਲਏ। ਇਸ ਵਿੱਚ ਸ਼ਿੰਦੇ ਦਾ ਇੱਕ ਗਵਾਹ ਰੱਬ ਜਾਣੇ ਕਿਉਂ ਮੁੱਕਰ ਗਿਆ, ਜਿਸ ਦਾ ਫਾਇਦਾ ਵੀ ਹੋ ਗਿਆ। ਸਮਾਂ ਬੀਤਣ ਲੱਗਾ। ਆਖਿਰ ਇੱਕ ਦਿਨ ਫੈਸਲੇ ਦੀ ਤਰੀਕ ਵੀ ਆਈ। ਜੱਜ ਨੇ ਕੇਸ ਦਾ ਫੈਸਲਾ ਬਲਦੇਵ ਸਿੰਘ ਦੇ ਹੱਕ ਵਿੱਚ ਸੁਣਾਇਆ। ਸ਼ਿੰਦਾ ਕੇਸ ਦਾ ਫੈਸਲਾ ਸੁਣ ਤਿਲਮਿਲਾ ਉੱਠਿਆ। ਜੱਜ ਦੇ ਕਮਰੇ ਵਿੱਚੋਂ ਬਾਹਰ ਆਉਂਦੇ ਹੀ ਉਹ ਬੋਲਿਆ, ਮੈਂ ਚੁੱਪ ਕਰਕੇ ਨਹੀਂ ਬੈਠਣ ਲੱਗਾ, ਉੱਪਰਲੀ ਅਦਾਲਤ ਵਿੱਚ ਜਾਊਂਗਾ। ਮੈਂ ਤਰੀਕਾਂ ਪਵਾ ਪਵਾ ਮਾਰ ਦਊਂ। ਜਦੋਂ ਕਿਰਾਏ ਲਾ ਲਾ ਕੇ ਆਉਣਾ ਪਿਆ ਤਾਂ ਪਤਾ ਲੱਗੂ। ਮੈਂ ਤਾਂ ਜ਼ਮੀਨ ਤੋਂ ਕੱਢ ਕੇ ਤੁਹਾਡੇ ਲਈ ਲਾਈ ਜਾਣਾ, ਮੈਨੂੰ ਕੋਈ ਫਰਕ ਨਹੀਂ ਪੈਣਾ, ਤੁਹਾਡਾ ਹੀ ਝੁੱਗਾ ਚੌੜ ਹੋਣਾ। ਸ਼ਿੰਦੇ ਦੀਆਂ ਗੱਲਾਂ ਸੁਣ ਕੇ ਬਲਦੇਵ ਸਿੰਘ ਬੋਲਿਆ, ਕੋਈ ਨਾ ਕਾਕਾ, ਜੇ ਏਦਾਂ ਮਰਨਾ ਹੋਇਆ ਤਾਂ ਏਦਾਂ ਹੀ ਮਰਨਾ ਮੈਂ, ਤੂੰ ਖੁਸ਼ ਰਹਿ। ਦਰਅਸਲ ਸ਼ਿੰਦਾ ਫੈਸਲਾ ਸੁਣ ਕੇ ਬੁਰੀ ਤਰ੍ਹਾਂ ਬੌਖਲਾ ਗਿਆ ਸੀ। ਉਸਨੇ ਸੁਪਨੇ ਵਿੱਚ ਵੀ ਇਹ ਨਹੀਂ ਸੀ ਸੋਚਿਆ ਕਿ ਫੈਸਲਾ ਉਸਦੇ ਖਿਲਾਫ ਹੋ ਸਕਦਾ। ਬਲਦੇਵ ਸਿੰਘ ਫੈਸਲੇ ਦੀ ਕਾਪੀ ਲੈ ਕੇ ਵਾਪਸ ਘਰ ਪਰਤ ਆਇਆ। ਉਹਨੂੰ ਕੇਸ ਜਿੱਤਣ ਦੀ ਕੋਈ ਖੁਸ਼ੀ ਨਹੀਂ ਸੀ, ਕਿਉਂਕਿ ਇਸ ਕੇਸ ਨੇ ਭੈਣ ਭਰਾਵਾਂ ਦੇ ਰਿਸ਼ਤੇ ਵਿੱਚ ਦਰਾਰ ਪਾ ਦਿੱਤੀ ਸੀ। ਸ਼ਾਹੀ ਜਿਉਣ ਵਾਲਾ ਭਰਾ ਅੱਜ ਦੁਸ਼ਮਣ ਬਣ ਬੈਠਾ ਸੀ। ਜਿਸ ਭੈਣ ਨੂੰ ਮਾਂ ਵਰਗਾ ਪੂਜਦੇ ਸੀ, ਉਹਦੀ ਹਰ ਗੱਲ ਤੇ ਫੁੱਲ ਚੜ੍ਹਾਉਂਦੇ ਸੀ, ਅੱਜ ਉਹ ਕਚਹਿਰੀ ਵਿੱਚ ਧੱਕੇ ਖਾ ਰਹੀ ਸੀ। ਉਹਨੇ ਜਿਵੇਂ ਹੀ ਘਰ ਦਾ ਗੇਟ ਖੋਲ੍ਹਿਆ, ਪੋਤੀ ਸਿਮਰਨ ਵਿਹੜੇ ਵਿੱਚ ਖੇਡ ਰਹੀ ਸੀ। ਉਹ ਦੌੜ ਕੇ ਉਸ ਦੀਆਂ ਲੱਤਾਂ ਨੂੰ ਚਿੰਬੜ ਗਈ ਅਤੇ ਬਲਦੇਵ ਸਿੰਘ ਨੇ ਉਸ ਨੂੰ ਗੋਦੀ ਚੁੱਕ ਲਿਆ। ਉਹਦੀਆਂ ਸੋਚਾਂ ਦੀ ਲੜੀ ਟੁੱਟ ਗਈ, ਕਿਉਂਕਿ ਸਿਮਰਨ ਆਪਣੀ ਤੋਤਲੀ ਜਿਹੀ ਜ਼ੁਬਾਨ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਲੱਗੀ ਸੀ, ਜਿਨ੍ਹਾਂ ਨੂੰ ਉਹ ਬੜੇ ਧਿਆਨ ਅਤੇ ਪਿਆਰ ਨਾਲ ਸੁਣ ਰਿਹਾ ਸੀ। ਸਿਮਰਨ ਹੁਣ ਤਿੰਨ ਸਾਲ ਦੀ ਹੋ ਚੁੱਕੀ ਸੀ ਅਤੇ ਸਕੂਲ ਜਾਣ ਲੱਗੀ ਸੀ। ਸਾਰੇ ਪਰਿਵਾਰ ਦੀ ਬਹੁਤ ਲਾਡਲੀ ਸੀ। ਦਾਦਾ ਜੀ ਦੇ ਨਾਲ ਗੁਰਦੁਆਰਾ ਸਾਹਿਬ ਜਾਣਾ ਉਹਦਾ ਰੋਜ਼ਾਨਾ ਦਾ ਰੂਟੀਨ ਸੀ। ਮਨਜੀਤ ਦੁਬਾਰਾ ਮਾਂ ਬਣਨ ਵਾਲੀ ਸੀ। ਸੀਤੋ ਅਤੇ ਮਨਜੀਤ ਵਿਹੜੇ ਵਿੱਚ ਬੈਠੀਆਂ ਕਣਕ ਸਾਫ਼ ਕਰ ਰਹੀਆਂ ਸੀ। ਰਵਿੰਦਰ ਅਤੇ ਬਲਦੇਵ ਸਿੰਘ ਆਫਿਸ ਗਏ ਹੋਏ ਸਨ। ਡਾਕੀਏ ਨੇ ਗੇਟ ਦੀ ਘੰਟੀ ਵਜਾਈ। ਸੀਤੋ ਨੇ ਗੇਟ ਖੋਲ੍ਹਿਆ ਤਾਂ ਡਾਕੀਏ ਨੇ ਕਿਹਾ, ਸਰਕਾਰੀ ਚਿੱਠੀ ਏ। ਸੀਤੋ ਨੇ ਮਨਜੀਤ ਨੂੰ ਕਿਹਾ, ਪੁੱਤ ਸਾਈਨ ਕਰਕੇ ਲੈ ਲਾ। ਸ਼ਿੰਦੇ ਨੇ ਦੁਬਾਰਾ ਕੇਸ ਫਾਈਲ ਕਰ ਦਿੱਤਾ ਸੀ। ਸ਼ਾਮ ਨੂੰ ਬਲਦੇਵ ਸਿੰਘ ਨੇ ਲਿਫਾਫਾ ਖੋਲ੍ਹਿਆ ਤਾਂ ਅਦਾਲਤ ਵਿੱਚ ਪੇਸ਼ ਹੋਣ ਦੀ ਤਰੀਕ ਦੇਖੀ। ਬਲਦੇਵ ਸਿੰਘ ਨੇ ਆਪਣੀ ਵੱਡੀ ਭੈਣ ਨੂੰ ਫੋਨ ਕੀਤਾ। ਕਿੰਨਾ ਚਿਰ ਦੋਵੇਂ ਗੱਲਾਂ ਕਰਦੇ ਰਹੇ। ਗੱਲਾਂ ਕਰਦੇ ਕਈ ਵਾਰੀ ਦੋਵੇਂ ਭਾਵੁਕ ਹੋਏ, ਸ਼ਾਇਦ ਪੁਰਾਣਾ ਸਮਾਂ ਯਾਦ ਕਰਕੇ। ਬਲਦੇਵ ਸਿੰਘ ਦੀ ਰਿਟਾਇਰਮੈਂਟ ਦਾ ਸਮਾਂ ਵੀ ਨਜ਼ਦੀਕ ਆ ਰਿਹਾ ਸੀ।
ਕੇਸ ਦੀ ਪੈਰਵਾਈ ਲਈ ਜਾਣਾ ਵੀ ਜ਼ਰੂਰੀ ਸੀ। ਕਿਸੇ ਤਰ੍ਹਾਂ ਸਮਾਂ ਕੱਢ ਕੇ ਬਲਦੇਵ ਸਿੰਘ ਜਾਂਦਾ, ਪਰ ਸੁਣਵਾਈ ਨਾ ਹੁੰਦੀ। ਕਈ ਵਾਰੀ ਤਾਂ ਉਹਦੇ ਪਹੁੰਚਣ ਤੋਂ ਪਹਿਲਾਂ ਹੀ ਅਗਲੀ ਤਰੀਕ ਪੈ ਜਾਂਦੀ ਅਤੇ ਉਹ ਖੱਜਲ ਖੁਆਰ ਹੋ ਕੇ ਦਫ਼ਤਰ ਪਹੁੰਚਦਾ। ਬਲਦੇਵ ਸਿੰਘ ਦੀ ਰਿਟਾਇਰਮੈਂਟ ਦਾ ਦਿਨ ਆਇਆ। ਘਰ ਵਿੱਚ ਛੋਟੀ ਜਿਹੀ ਪਾਰਟੀ ਰੱਖੀ ਗਈ, ਜਿਸ ਵਿੱਚ ਗਲੀ ਗੁਆਂਢ ਅਤੇ ਕੁਝ ਖਾਸ ਰਿਸ਼ਤੇਦਾਰ ਹੀ ਬੁਲਾਏ ਗਏ। ਕਮਾਲ ਦੀ ਗੱਲ ਇਹ ਵੀ ਸੀ ਕਿ ਪਾਰਟੀ ਦਾ ਸਾਰਾ ਪ੍ਰਬੰਧ ਘਰ ਵਿੱਚ ਹੀ ਮਨਜੀਤ ਅਤੇ ਉਹਦੀ ਨਣਦ ਨੇ ਕੀਤਾ ਸੀ। ਸਿਰਫ ਮਠਿਆਈ ਹੀ ਬਾਜ਼ਾਰ ਵਿੱਚੋਂ ਲਿਆਂਦੀ ਗਈ ਸੀ। ਪਹਿਲਾਂ ਚਾਹ ਪਿਲਾਈ ਗਈ ਤੇ ਫਿਰ ਰਾਤ ਦਾ ਖਾਣਾ। ਸਭ ਨੇ ਖਾਣੇ ਦੀ ਖੁੱਲ੍ਹ ਕੇ ਤਾਰੀਫ਼ ਕੀਤੀ। ਸਭ ਨੂੰ ਵਿਦਾ ਕਰਕੇ ਸਾਮਾਨ ਦੀ ਸਾਂਭ ਸੰਭਾਲ ਕਰਕੇ ਮਨਜੀਤ ਬਹੁਤ ਥੱਕ ਚੁੱਕੀ ਸੀ, ਪਰ ਬਹੁਤ ਖੁਸ਼ ਸੀ ਕਿਉਂਕਿ ਸਭ ਕੁਝ ਬਹੁਤ ਵਧੀਆ ਢੰਗ ਨਾਲ ਨਿਬੜ ਗਿਆ ਸੀ। ਬਲਦੇਵ ਸਿੰਘ ਬਹੁਤ ਇਮਾਨਦਾਰ ਤੇ ਅਸਲ ਰਸੂਖ ਵਾਲਾ ਬੰਦਾ ਸੀ। ਇਸ ਲਈ ਪੈਨਸ਼ਨ ਵੀ ਨਾਲ ਲੱਗਦੀ ਹੀ ਲੱਗ ਗਈ। ਹੁਣ ਉਹ ਆਪਣੀ ਪੋਤੀ ਨੂੰ ਸਕੂਲ ਆਪ ਛੱਡਣ ਜਾਂਦਾ ਅਤੇ ਲੈਣ ਵੀ। ਪਹਿਲਾਂ ਇਹ ਡਿਊਟੀ ਮਨਜੀਤ ਦੀ ਹੁੰਦੀ ਸੀ। ਉਸ ਨੂੰ ਪੜ੍ਹਾਉਣ ਦੀ ਜ਼ਿੰਮੇਵਾਰੀ ਵੀ ਹੁਣ ਉਸਨੇ ਚੁੱਕ ਲਈ ਸੀ। ਸਕੂਲ ਤੋਂ ਆਉਂਦੇ ਹੀ ਡਰੈਸ ਬਦਲ ਸਿਮਰਨ ਦਾਦਾ ਜੀ ਕੋਲ ਜਾ ਬੈਠਦੀ। ਪਹਿਲਾਂ ਦੋਵੇਂ ਦਾਦਾ ਪੋਤੀ ਫਰੂਟ ਖਾਂਦੇ ਤੇ ਫਿਰ ਪੜ੍ਹਾਈ ਸ਼ੁਰੂ ਹੋ ਜਾਂਦੀ। ਮਨਜੀਤ ਨੂੰ ਡਾਕਟਰ ਨੇ ਜੋ ਡਿਲੀਵਰੀ ਡੇਟ ਦਿੱਤੀ ਸੀ, ਉਸ ਤੋਂ ਇੱਕ ਹਫ਼ਤਾ ਉੱਪਰ ਬੀਤ ਗਿਆ ਸੀ। ਡਾਕਟਰ ਮੁਤਾਬਿਕ ਉਂਝ ਤਾਂ ਸਭ ਠੀਕ ਸੀ, ਪਰ ਮਨਜੀਤ ਨੂੰ ਕਿਹਾ ਗਿਆ ਸੀ ਕਿ ਹਫ਼ਤੇ ਤੋਂ ਬਾਅਦ ਅਲਟਰਾਸਾਊਂਡ ਕੀਤਾ ਜਾਵੇਗਾ, ਹੋ ਸਕਦਾ ਆਪਰੇਸ਼ਨ ਕਰਨਾ ਪਵੇ। ਮਨਜੀਤ ਨੇ ਹੌਲੀ-ਹੌਲੀ ਘਰ ਦੀ ਸਾਰੀ ਸਾਫ਼ ਸਫਾਈ ਕੀਤੀ ਅਤੇ ਛੋਟੇ ਤੋਂ ਲੈ ਕੇ ਵੱਡੇ ਸਭ ਕੱਪੜੇ ਵੀ ਧੋ ਦਿੱਤੇ। ਸੀਤੋ ਨੇ ਬਥੇਰਾ ਕਿਹਾ, ਕੁੜੇ ਬਸ ਕਰ ਹੁਣ, ਪਰ ਮਨਜੀਤ ਨੂੰ ਸੀ ਕਿ ਮੈਂ ਮੰਜੇ ਬੈਠ ਜਾਣਾ, ਕੰਮ ਦਾ ਸਾਰਾ ਬੋਝ ਬੀਜੀ ਦੇ ਸਿਰ ਪੈ ਜਾਣਾ, ਇਸ ਲਈ ਉਹ ਜਿੰਨਾ ਵੱਧ ਤੋਂ ਵੱਧ ਹੋ ਸਕੇ ਨਿਬੇੜ ਦੇਣਾ ਚਾਹੁੰਦੀ ਸੀ। ਕੰਮ ਤਾਂ ਨਿਬੜ ਗਿਆ ਸੀ, ਪਰ ਮਨਜੀਤ ਦੇ ਦਰਦਾਂ ਹੋਣੀਆਂ ਸ਼ੁਰੂ ਹੋ ਗਈਆਂ ਸੀ। ਉਹਨੇ ਬੀਜੀ ਨੂੰ ਦੱਸਿਆ ਤਾਂ ਬੀਜੀ ਕਹਿਣ ਲੱਗੀ, ਕੋਈ ਹੋਰ ਲੀਰਾ ਕਚੀਰਾ ਹੈ ਉਹ ਵੀ ਧੋ ਲੈ, ਸਵੇਰ ਦੀ ਖੜੀ ਲੱਤੇ ਲੱਗੀ ਹੋਈ ਆਂ, ਅੱਗ ਲੱਗਣੇ ਕੰਮ ਵੀ ਕਦੀ ਮੁੱਕਦੇ ਐ। ਇੱਕ ਪਿਆਰੀ ਜਿਹੀ ਝਿੜਕੀ ਤੇ ਬੀਜੀ ਨੇ ਉਸ ਨੂੰ ਮੰਜੇ ਤੇ ਬਿਠਾਇਆ ਤੇ ਆਪ ਸੌਂਫ ਦਾ ਕਾੜ੍ਹਾ ਬਣਾ ਲਿਆਈ। ਰਵਿੰਦਰ ਉਸ ਨੂੰ ਹਸਪਤਾਲ ਲੈ ਗਿਆ, ਜਿੱਥੇ ਮਨਜੀਤ ਨੇ ਪੁੱਤਰ ਨੂੰ ਜਨਮ ਦਿੱਤਾ। ਘਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਡਿਲੀਵਰੀ ਨਾਰਮਲ ਸੀ, ਇਸ ਕਰਕੇ ਦੂਜੇ ਦਿਨ ਛੁੱਟੀ ਮਿਲ ਗਈ। ਬੱਚੇ ਦਾ ਨਾਮ ਕਮਲਜੋਤ ਸਿੰਘ ਰੱਖਿਆ ਗਿਆ। ਬਲਦੇਵ ਸਿੰਘ ਕੇਸ ਦੀ ਤਰੀਕ ਤੇ ਗਿਆ। ਉੱਥੋਂ ਆਪਣੀ ਵੱਡੀ ਭੈਣ ਦੇ ਘਰ ਚਲਾ ਗਿਆ। ਵਿਹੜੇ ਵੜਿਆ ਤਾਂ ਭੈਣ ਚੁੱਲ੍ਹੇ ਮੂਹਰੇ ਬੈਠੀ ਸੀ। ਭਰਾ ਨੂੰ ਦੇਖ ਖੁਸ਼ ਹੋ ਕੇ ਬੋਲੀ, ਲੈ ਕਾਕਾ, ਜੇ ਅੱਜ ਰੱਬ ਤੋਂ ਕੁਝ ਹੋਰ ਮੰਗਦੀ ਉਹ ਵੀ ਮਿਲ ਜਾਣਾ ਸੀ। ਮੈਂ ਬੈਠੀ ਤੈਨੂੰ ਹੀ ਯਾਦ ਕਰ ਰਹੀ ਸੀ। ਆ ਬੈਠ। ਭੈਣ ਨੇ ਨੇੜੇ ਪਈ ਪੀੜ੍ਹੀ ਭਰਾ ਵੱਲ ਖਿਸਕਾ ਕੇ ਕਿਹਾ। ਘਰ ਦੀ ਸੁੱਖ ਸ਼ਾਂਤ ਪੁੱਛਣ ਤੋਂ ਬਾਅਦ ਭੈਣ ਨੇ ਕਿਹਾ, ਤਰੀਕ ਦਾ ਕੀ ਬਣਿਆ ਕਾਕਾ? ਬਣਨਾ ਕੀ ਆ ਭੈਣ, ਤਰੀਕ ਪੈ ਗਈ ਫਿਰ, ਅਗਲੀ ਤਰੀਕ ਤੇ ਬਹਿਸ ਹੋਵੇ ਸ਼ਾਇਦ।
ਅੱਜ ਜੱਜ ਨੇ ਬੋਲਿਆ ਕਿ ਪੁਰਾਣੇ ਸਾਰੇ ਕੇਸ ਜਲਦੀ ਨਿਪਟਾਏ ਜਾਣ। ਉਹਦਾ ਤਾਂ ਵਕੀਲ ਵੀ ਦੋ ਤਰੀਕਾਂ ਤੇ ਨਹੀਂ ਪਹੁੰਚਾ। ਕਾਕਾ, ਉਹਨੇ ਪਹੁੰਚਣਾ ਵੀ ਨਹੀਂ। ਉਹਦੇ ਪਿੱਛੇ ਵੀ ਦੋ ਕਾਰਨ ਆ। ਇੱਕ ਤਾਂ ਕਿ ਸ਼ਿੰਦੇ ਨੇ ਪਹਿਲੀ ਫੀਸ ਵੀ ਨਹੀਂ ਪੂਰੀ ਦਿੱਤੀ, ਅੱਗੇ ਵੀ ਕੋਈ ਨਹੀਂ ਉਮੀਦ। ਦੂਜਾ ਕਾਰਨ ਕਿ ਮੈਂ ਪਿੰਡ ਗਈ ਸੀ ਤੇ ਵਕੀਲ ਦੇ ਘਰ ਵੀ ਗਈ ਸੀ। ਮੈਂ ਬਹੁਤ ਬੋਲ ਕੇ ਆਈ ਸੀ। ਕਹਿੰਦਾ, ਭੂਆ ਮੇਰਾ ਤਾਂ ਕੰਮ ਆਏ। ਮੈਂ ਕਿਹਾ, ਕੰਮ ਕਰੀ ਜਾ, ਪਰ ਅੱਖੀਂ ਦੇਖ ਕੇ ਮੱਖੀ ਨਾ ਨਿਗਲ, ਕਿਤੇ ਦਾ ਨਹੀਂ ਰਹੇਗਾ। ਗਰੀਬ ਮਾਰ ਨਾ ਕਰ, ਪੈਸਾ ਸਭ ਕੁਛ ਨਹੀਂ ਹੁੰਦਾ। ਗਰੀਬ ਦੀ ਹਾਅ ਨਾ ਲਵੀਂ, ਰੱਬ ਨਹੀਂ ਬਖਸ਼ੇਗਾ। ਮੈਂ ਸ਼ਿੰਦੇ ਦੇ ਇੱਕ ਇੱਕ ਕਰਕੇ ਸਾਰੇ ਕੱਚੇ ਚਿੱਠੇ ਫਰੋਲ ਦਿੱਤੇ। ਹੱਥ ਜੋੜ ਕੇ ਕਹਿੰਦਾ, ਭੂਆ ਮਾਫ਼ ਕਰ। ਗੱਲ ਕਰਦੀ ਕਰਦੀ ਭੈਣ ਇੱਕਦਮ ਚੁੱਪ ਹੋ ਗਈ। ਕੀ ਹੋਇਆ ਭੈਣ, ਤੂੰ ਚੁੱਪ ਕਿਉਂ ਕਰ ਗਈ? ਕੁਛ ਨਹੀਂ ਕਾਕਾ, ਕੱਲ੍ਹ ਸ਼ਿੰਦਾ ਇੱਥੇ ਆਇਆ ਸੀ। ਪਤਾ ਨਹੀਂ ਇਹ ਕਿੱਥੋਂ ਉਹਨੂੰ ਪਤਾ ਲੱਗ ਗਿਆ ਕਿ ਮੈਂ ਉਹਦੇ ਵਕੀਲ ਕੋਲ ਗਈ ਸੀ। ਗਲੀ ਵਿੱਚ ਖੜਾ ਹੋ ਕੇ ਬਹੁਤ ਉੱਚਾ ਨੀਵਾਂ ਬੋਲ ਕੇ ਗਿਆ। ਸਾਰੀ ਗਲੀ ਬਾਹਰ ਖੜੀ ਤਮਾਸ਼ਾ ਦੇਖ ਰਹੀ ਸੀ। ਕਹਿੰਦੀ ਹੋਈ ਰੋਣ ਲੱਗੀ ਤੇ ਕਹਿਣ ਲੱਗੀ, ਚਾਰ ਸਿਆੜਾਂ ਪਿੱਛੇ ਮਰ ਗਿਆ। ਅੱਜ ਤੱਕ ਮੈਂ ਕਦੀ ਨਹੀਂ ਸੋਚਿਆ ਸੀ ਕਿ ਮੈਂ ਮਤਰੇਈ ਭੈਣ ਆਂ। ਬੇਈਮਾਨ ਨੇ ਮੇਰੇ ਬਾਪ ਦਾ ਸੀਵਾ ਫਰੋਲ ਦਿੱਤਾ। ਇਹ ਸਭ ਬੇਬੇ ਦਾ ਕਰਿਆ ਧਰਿਆ। ਸਾਰੀ ਉਮਰ ਸ਼ਿੰਦੇ ਦੀ ਪਿੱਠ ਥਾਪਦੀ ਰਹੀ। ਚਾਹੇ ਕਿੰਨਾ ਵੀ ਬੜਾ ਕੰਮ ਕੀਤਾ ਹੋਵੇ, ਕਦੀ ਮਾੜਾ ਨਹੀਂ ਕਿਹਾ। ਇਸ ਦਾ ਨਤੀਜਾ ਸਾਨੂੰ ਵੀ ਭੁਗਤਣਾ ਪਿਆ। ਚੱਲ ਛੱਡ ਕਾਕਾ, ਤੂੰ ਆਰਾਮ ਕਰ, ਕਹਿ ਕੇ ਭੈਣ ਨੇ ਇੱਕ ਠੰਡਾ ਹੌਕਾ ਭਰਿਆ। ਸਾਰੀ ਰਾਤ ਬਲਦੇਵ ਸਿੰਘ ਨੂੰ ਨੀਂਦ ਨਾ ਆਈ। ਬਲਦੇਵ ਸਿੰਘ ਭੈਣ ਦੇ ਘਰੋਂ ਆ ਕੇ ਗੁੰਮਸੁੰਮ ਜਿਹਾ ਹੋ ਗਿਆ। ਕਿਸੇ ਨੂੰ ਕੁਝ ਨਾ ਦੱਸਿਆ। ਉਸ ਨੂੰ ਸ਼ਿੰਦੇ ਦੀ ਹਰਕਤ ਤੇ ਬਹੁਤ ਗੁੱਸਾ ਆ ਰਿਹਾ ਸੀ। ਉਹ ਭੈਣ ਜਿਸ ਨੂੰ ਕਦੀ ਮਾਂ ਦੇ ਬਰਾਬਰ ਦਾ ਦਰਜਾ ਦਿੱਤਾ ਸੀ, ਉਸ ਨੂੰ ਗਲੀ ਵਿੱਚ ਖੜਾ ਹੋ ਕੇ ਬੋਲ ਬੋਲ ਆਖ ਕੱਖਾਂ ਤੋਂ ਹੌਲੀ ਕਰ ਦਿੱਤਾ ਸੀ ਸ਼ਿੰਦੇ ਨੇ। ਉਸ ਨੂੰ ਜਰਾ ਜਿੰਨੀ ਵੀ ਸ਼ਰਮ ਨਹੀਂ ਆਈ ਸੀ। ਇਹ ਸਭ ਗੱਲਾਂ ਬਲਦੇਵ ਸਿੰਘ ਦੇ ਦਿਲੋਂ ਦਿਮਾਗ ਤੇ ਹਥੌੜੇ ਦੀ ਤਰ੍ਹਾਂ ਵੱਜ ਰਹੀਆਂ ਸਨ। ਦਰਅਸਲ ਬਲਦੇਵ ਸਿੰਘ ਦੀ ਮਾਂ ਦੇ ਦੋ ਵਿਆਹ ਸਨ। ਵੱਡੀ ਭੈਣ ਪਹਿਲੇ ਪਤੀ ਦੀ ਸੀ ਧੀ ਸੀ। ਪਹਿਲੇ ਪਤੀ ਦੀ ਮੌਤ ਤੋਂ ਬਾਅਦ ਬੇਬੇ ਨੇ ਆਪਣੇ ਦਿਓਰ ਦੀ ਚਾਦਰ ਪਾ ਲਈ ਸੀ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਅਚਾਨਕ ਬਲਦੇਵ ਸਿੰਘ ਦੇ ਢਿੱਡ ਪੀੜ ਹੋਣ ਲੱਗੀ। ਉਸ ਨੂੰ ਸੌਂਫ ਅਜਵਾਇਣ ਦਾ ਕਾੜ੍ਹਾ ਦਿੱਤਾ ਗਿਆ, ਪਰ ਕੋਈ ਫਰਕ ਨਹੀਂ ਪਿਆ। ਸਗੋਂ ਉਹਦੀ ਛਾਤੀ ਵਿੱਚ ਵੀ ਦਰਦ ਹੋਣ ਲੱਗੀ ਅਤੇ ਉਲਟੀਆਂ ਆਉਣ ਲੱਗ ਪਈਆਂ। ਰਵਿੰਦਰ ਅਤੇ ਰਿੰਪਾ ਉਹਨੂੰ ਹਸਪਤਾਲ ਲੈ ਗਏ। ਡਾਕਟਰ ਨੇ ਚੈੱਕ ਕਰਕੇ ਈ ਸੀ ਜੀ ਕਰਾਉਣ ਲਈ ਕਿਹਾ, ਜਿਸ ਦੀ ਰਿਪੋਰਟ ਦੇਖ ਕੇ ਡਾਕਟਰ ਨੇ ਕਿਹਾ ਕਿ ਹਾਰਟ ਅਟੈਕ ਆਇਆ ਹੈ। ਸਾਰੀ ਰਾਤ ਵਿੱਚ ਲਗਾਤਾਰ ਤਿੰਨ ਚਾਰ ਅਟੈਕ ਆ ਗਏ। ਬਲਦੇਵ ਸਿੰਘ ਦੀ ਹਾਲਤ ਨਾਜ਼ੁਕ ਬਣੀ ਹੋਈ ਸੀ, ਪਰ ਘਰ ਵਿੱਚ ਸੀਤੋ ਤੇ ਮਨਜੀਤ ਨੂੰ ਕੁਝ ਵੀ ਨਹੀਂ ਪਤਾ ਸੀ। ਫਿਰ ਸਵੇਰੇ ਰਿੰਪੇ ਦਾ ਫੋਨ ਆਇਆ। ਮਨਜੀਤ ਨੇ ਫੋਨ ਚੁੱਕਿਆ। ਰਿੰਪਾ ਬਹੁਤ ਘਬਰਾਇਆ ਹੋਇਆ ਸੀ।
ਉਸਨੇ ਮਨਜੀਤ ਨੂੰ ਕਿਹਾ, ਭਾਬੀ, ਪਾਪਾ ਜੀ ਦੀ ਹਾਲਤ ਠੀਕ ਨਹੀਂ, ਤੁਸੀਂ ਮੰਮੀ ਦਾ ਖਿਆਲ ਰੱਖਣਾ ਤੇ ਮੰਮੀ ਨੂੰ ਕੁਝ ਵੀ ਦੱਸਣਾ ਨਹੀਂ। ਕੀ ਹੋਇਆ ਰਿੰਪੇ, ਇਹ ਵੀ ਤਾਂ ਦੱਸ ਮੈਨੂੰ। ਮਨਜੀਤ ਨੇ ਚਿੰਤਾਤੁਰ ਹੋ ਕੇ ਪੁੱਛਿਆ। ਪਾਪਾ ਜੀ ਨੂੰ ਹਾਰਟ ਅਟੈਕ ਆਇਆ, ਰਾਤ ਦੇ ਤਿੰਨ ਅਟੈਕ ਆ ਚੁੱਕੇ ਆ, ਹਾਲਤ ਖਰਾਬ ਹੈ। ਇੱਥੇ ਇੱਕ ਟੈਸਟ ਕਰਨਾ ਸੀ ਪਰ ਮਸ਼ੀਨ ਖਰਾਬ ਆ, ਫਿਰ ਤੁਸੀਂ ਪੀਜੀਆਈ ਲੈ ਜਾਵੋ। ਪਲੀਜ਼ ਰਿੰਪੇ, ਤੇਰੇ ਭਾਜੀ ਨੂੰ ਬੋਲ। ਠੀਕ ਹੈ, ਮੈਂ ਗੱਲ ਕਰਦਾ ਭਾਜੀ ਨਾਲ, ਕਹਿ ਕੇ ਰਿੰਪੇ ਨੇ ਫੋਨ ਕੱਟ ਦਿੱਤਾ। ਮਨਜੀਤ ਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੰਝੂ ਵਹਿ ਰਹੇ ਸੀ। ਸੀਤੋ ਬਾਹਰ ਵਿਹੜੇ ਵਿੱਚ ਬੈਠੀ ਪੋਤੇ ਨੂੰ ਖਿਡਾ ਰਹੀ ਸੀ। ਮਨਜੀਤ ਨੇ ਆਪਣੇ ਆਪ ਨੂੰ ਕੁਝ ਸੰਭਾਲਿਆ ਤੇ ਬਾਹਰ ਆ ਕੇ ਬੋਲੀ, ਮੰਮੀ, ਮੈਂ ਰੋਟੀ ਬਣਾ ਲਵਾਂ, ਰਿੰਪੇ ਦਾ ਫੋਨ ਆਇਆ, ਉਹ ਥੋੜ੍ਹੀ ਦੇਰ ਤੱਕ ਆਵੇਗਾ। ਤੇਰੇ ਪਾਪਾ ਜੀ ਕਿਵੇਂ ਆ ਹੁਣ? ਠੀਕ ਹੈ ਪਹਿਲਾਂ ਨਾਲੋਂ? ਚੱਲ ਬਣਾ ਲੈ ਰੋਟੀ, ਮੈਂ ਰਿੰਪੇ ਦੇ ਨਾਲ ਜਾ ਕੇ ਦੇਖ ਆਵਾਂਗੀ। ਮਨਜੀਤ ਨੇ ਸੱਸ ਨੂੰ ਕੋਈ ਵੀ ਜਵਾਬ ਦੇਣਾ ਉਚਿਤ ਨਾ ਸਮਝਿਆ ਤੇ ਰਸੋਈ ਵਿੱਚ ਚਲੀ ਗਈ। ਕੁਝ ਦੇਰ ਬਾਅਦ ਰਿੰਪਾ ਘਰ ਆਇਆ। ਚਿਹਰਾ ਉਦਾਸ ਜਿਹਾ ਸੀ, ਪਰ ਮਾਂ ਤੋਂ ਆਪਣੀ ਪਰੇਸ਼ਾਨੀ ਲੁਕਾਉਣ ਦਾ ਪੂਰਾ ਯਤਨ ਕੀਤਾ। ਕਾਕਾ, ਕਿਵੇਂ ਆ ਤੇਰੇ ਪਾਪਾ ਜੀ? ਬੀਜੀ, ਰਾਤ ਨਾਲੋਂ ਠੀਕ ਹੈ, ਪਰ ਦਰਅਸਲ ਹਸਪਤਾਲ ਵਿੱਚ ਮਸ਼ੀਨਾਂ ਖਰਾਬ ਆ, ਦੋ ਟੈਸਟ ਕਰਨੇ ਆ ਉਹਨਾਂ ਨੇ, ਤਾਂ ਕਰਕੇ ਸ਼ਾਇਦ ਪੀਜੀਆਈ ਲਿਜਾਣਾ ਪਵੇਗਾ। ਠੀਕ ਆ ਪੁੱਤ, ਮੈਨੂੰ ਵੀ ਹੁਣ ਨਾਲ ਲੈ ਚੱਲ, ਮੈਂ ਵੀ ਦੇਖ ਆਵਾਂਗੀ। ਤੁਸੀਂ ਉੱਥੇ ਕੀ ਕਰਨਾ? ਪਾਪਾ ਜੀ ਠੀਕ ਹੈ, ਹੁਣ ਪੀਜੀਆਈ ਨੂੰ ਜਾਣਾ, ਪਤਾ ਨਹੀਂ ਉੱਥੇ ਕਿੰਨਾ ਟਾਈਮ ਲੱਗੇਗਾ। ਤੁਸੀਂ ਘਰ ਰਹੋ। ਸੀਤੋ ਬੋਲੀ। ਕੁਝ ਨਹੀਂ, ਪਰ ਦਿਲ ਵਿੱਚ ਕੁਝ ਟੁੱਟਣ ਲੱਗਾ ਸੀ। ਰਵਿੰਦਰ ਦੀ ਜਾਣ ਪਹਿਚਾਣ ਦੇ ਕਿਸੇ ਬੰਦੇ ਦੀ ਸਿਫਾਰਸ਼ ਨਾਲ ਬਲਦੇਵ ਸਿੰਘ ਨੂੰ ਸੋਲਾਂ ਸੈਕਟਰ ਦੇ ਹਸਪਤਾਲ ਤੋਂ ਪੀਜੀਆਈ ਰੈਫਰ ਕੀਤਾ ਗਿਆ। ਰਵਿੰਦਰ ਤੇ ਰਿੰਪੇ ਨੇ ਸਲਾਹ ਕਰਕੇ ਆਪਣੇ ਮਾਮੇ ਨੂੰ ਵੀ ਫੋਨ ਕਰਕੇ ਬੁਲਾ ਲਿਆ। ਮਾਮਾ ਜੀ ਸਿੱਧੇ ਹਸਪਤਾਲ ਪਹੁੰਚ ਗਏ। ਸ਼ਾਮ ਨੂੰ ਰਵਿੰਦਰ ਮਾਮਾ ਜੀ ਨੂੰ ਘਰ ਛੱਡਣ ਆਇਆ ਤਾਂ ਸੀਤੋ ਭਰਾ ਨੂੰ ਅਚਾਨਕ ਦੇਖ ਕੇ ਹੋਰ ਪਰੇਸ਼ਾਨ ਹੋ ਗਈ। ਉਹਨੂੰ ਸ਼ੱਕ ਤਾਂ ਪਹਿਲਾਂ ਹੀ ਸੀ, ਪਰ ਹੁਣ ਯਕੀਨ ਹੋ ਗਿਆ ਕਿ ਉਹਦਾ ਪਤੀ ਸੀਰੀਅਸ ਹੈ। ਉਹ ਜਿੱਦ ਪੈ ਗਈ ਕਿ ਮੈਂ ਜਾਣਾ ਦੇਖਣ। ਬਹੁਤ ਮੁਸ਼ਕਲ ਨਾਲ ਉਸ ਨੂੰ ਸਵੇਰੇ ਜਾਣ ਲਈ ਮਨਾਇਆ ਗਿਆ। ਅਗਲੀ ਸਵੇਰ ਸੀਤੋ ਅਤੇ ਉਹਦਾ ਭਰਾ ਪੀਜੀਆਈ ਪਹੁੰਚ ਗਏ। ਸੀਤੋ ਜਿਵੇਂ ਹੀ ਐਮਰਜੈਂਸੀ ਵਾਰਡ ਵਿੱਚ ਪਹੁੰਚੀ ਤਾਂ ਪਤੀ ਨੂੰ ਮਸ਼ੀਨਾਂ ਵਿੱਚ ਜਕੜਿਆ ਦੇਖ ਉਹਦਾ ਕਲੇਜਾ ਮੂੰਹ ਨੂੰ ਆ ਗਿਆ। ਉਹਦੀਆਂ ਅੱਖਾਂ ਅੰਬਰ ਦੀ ਤਰ੍ਹਾਂ ਬਰਸਣ ਲੱਗੀਆਂ। ਬਲਦੇਵ ਸਿੰਘ ਬੋਲ ਨਹੀਂ ਸਕਦਾ ਸੀ, ਪਰ ਸੀਤੋ ਦਾ ਹੱਥ ਆਪਣੇ ਹੱਥ ਵਿੱਚ ਫੜ ਕੇ ਉਸ ਨੂੰ ਤਸੱਲੀ ਦਿੱਤੀ। ਬਲਦੇਵ ਸਿੰਘ ਨੂੰ ਇੱਕ ਤੋਂ ਬਾਅਦ ਇੱਕ ਕਰਕੇ ਚਾਰ ਅਟੈਕ ਆਏ ਸਨ, ਜਿਸ ਨਾਲ ਦਿਲ ਬਹੁਤ ਕਮਜ਼ੋਰ ਹੋ ਚੁੱਕਾ ਸੀ। ਆਪਰੇਸ਼ਨ ਹੋਣਾ ਅਸੰਭਵ ਸੀ। ਸਥਿਤੀ ਥੋੜ੍ਹੀ ਸੰਭਲਣ ਤੋਂ ਬਾਅਦ ਡਾਕਟਰਾਂ ਦੀ ਪੂਰੀ ਟੀਮ ਨੇ ਸਲਾਹ ਬਣਾ ਕੇ ਰਵਿੰਦਰ ਅਤੇ ਰਿੰਪੇ ਨੂੰ ਬਹੁਤ ਤਸੱਲੀ ਦਿੱਤੀ। ਕਿਹਾ ਕਿ ਬਲਦੇਵ ਸਿੰਘ ਨੂੰ ਦਿੱਲੀ ਐਸਕੌਰਟ ਹਸਪਤਾਲ ਲੈ ਜਾਓ, ਉੱਥੇ ਹਾਰਟ ਦੇ ਬਹੁਤ ਮਾਹਰ ਡਾਕਟਰ ਨੇ। ਬਲਦੇਵ ਸਿੰਘ ਨੂੰ ਛੁੱਟੀ ਦੇ ਕੇ ਘਰ ਭੇਜ ਦਿੱਤਾ ਗਿਆ। ਅਗਲੇ ਦਿਨ ਦਿੱਲੀ ਜਾਣ ਦੀ ਤਿਆਰੀ ਕੀਤੀ ਗਈ।
ਰਵਿੰਦਰ ਅਤੇ ਬੀਜੀ ਦਾ ਨਾਲ ਜਾਣਾ ਤੈਅ ਹੋਇਆ। ਰਿੰਪੇ ਦੀ ਨੌਕਰੀ ਅਜੇ ਨਵੀਂ-ਨਵੀਂ ਲੱਗੀ ਸੀ, ਸੋ ਉਹਦਾ ਘਰ ਵਿੱਚ ਰਹਿਣਾ ਜ਼ਰੂਰੀ ਸੀ। ਜਦੋਂ ਪਾਪਾ ਜੀ ਜਾਣ ਲੱਗੇ ਤਾਂ ਮਨਜੀਤ ਨੇ ਪੈਰ ਛੂਹੇ ਤਾਂ ਪਾਪਾ ਜੀ ਨੇ ਬੜੇ ਪਿਆਰ ਨਾਲ ਮਨਜੀਤ ਦੇ ਸਿਰ ਤੇ ਹੱਥ ਰੱਖਿਆ ਤੇ ਜੇਬ ਵਿੱਚੋਂ ਸੌ ਰੁਪਏ ਦੀ ਨੋਟ ਕੱਢ ਕੇ ਉਹਦੇ ਹੱਥ ਫੜ ਕੇ ਉਹਦੇ ਹੱਥ ਕਰਕੇ ਬੋਲੇ, ਪੁੱਤ, ਨਿਆਣਿਆਂ ਨੂੰ ਕੁਛ ਖਾਣ ਨੂੰ ਲੈ ਦੇਵੀਂ। ਚੰਗਾ, ਜਿਉਂਦਾ ਰਿਹਾ ਤਾਂ ਠੀਕ ਹੈ, ਨਹੀਂ ਤਾਂ ਆਪਣੀ ਮਾਂ ਦੀ ਖਿਆਲ ਰੱਖਿਓ। ਮਨਜੀਤ ਦੀਆਂ ਅੱਖਾਂ ਭਰ ਆਈਆਂ। ਉਹਨੇ ਹੰਝੂ ਲੁਕਾਉਂਦੇ ਹੋਏ ਕਿਹਾ, ਪਾਪਾ ਜੀ, ਕੁਛ ਨਹੀਂ ਹੁੰਦਾ ਤੁਹਾਨੂੰ, ਤੁਸੀਂ ਠੀਕ ਹੋ ਕੇ ਵਾਪਸ ਆ ਜਾਣਾ ਛੇਤੀ, ਚਿੰਤਾ ਨਹੀਂ ਕਰਨੀ ਕੋਈ ਵੀ। ਪਾਪਾ ਜੀ ਨੇ ਇੱਕ ਵਾਰ ਫੇਰ ਮਨਜੀਤ ਨੂੰ ਪਿਆਰ ਦਿੱਤਾ ਤੇ ਹੌਲੀ-ਹੌਲੀ ਤੁਰ ਕੇ ਗੱਡੀ ਵਿੱਚ ਜਾ ਬੈਠਾ। ਗੱਡੀ ਜਦ ਤੱਕ ਦਿਸਦੀ ਰਹੀ, ਦਿਓਰ ਭਰਜਾਈ ਉੱਥੇ ਖੜੇ ਵੇਖਦੇ ਰਹੇ। ਦੋਵਾਂ ਦੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਦਰਿਆ ਵਹਿ ਰਿਹਾ ਸੀ। ਮਨਜੀਤ ਨੇ ਚੁੰਨੀ ਨਾਲ ਅੱਖਾਂ ਪੂੰਝਦੇ ਹੋਏ ਰਿੰਪੇ ਨੂੰ ਹੌਸਲਾ ਦਿੰਦੇ ਹੋਏ ਕਿਹਾ, ਚਿੰਤਾ ਨਾ ਕਰ, ਬਾਬਾ ਜੀ ਨੇ ਸਭ ਠੀਕ ਕਰ ਦੇਣਾ। ਚੱਲ ਅੰਦਰ। ਹਾਂ ਭਾਬੀ, ਬਾਬਾ ਜੀ ਹੀ ਠੀਕ ਕਰ ਸਕਦੇ ਆ ਹੁਣ ਤਾਂ। ਦੋਵੇਂ ਇੱਕ ਦੂਜੇ ਨੂੰ ਹੌਸਲਾ ਦੇ ਰਹੇ ਸੀ, ਪਰ ਕਿਸੇ ਅਣਹੋਣੀ ਦਾ ਡਰ ਦੋਹਾਂ ਨੂੰ ਸਤਾ ਰਿਹਾ ਸੀ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ।